ਫੋਟੋ ਫਾੜੋ ਕਰਦੇ ਸਾਰੀ ਕਰ ਲਾ ਫੋਟੋ। ਇਹ ਫੋਟੋ ਲਾ ਸਾਰੇ।
ਉਹ ਫੋਨ ਆਇਆ ਤੇ ਮੈਂ ਸਮਝ ਗਿਆ, ਕਿਉਂਕਿ ਸਾਡੇ ਨਾ ਪਹਿਲੋਂ ਥੋੜੇ ਦਿਨ ਪਹਿਲੋਂ ਚੋਰੀ ਹੋਈ ਸੀਗੀ ਤੇ ਮੋਟਰਸਾਈਕਲ ਚੱਕਿਆ ਮੁੰਡੇ ਦਾ ਨਾ, ਇੱਥੋਂ ਚੱਕ ਕੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਰਾਮਨਗਰ 'ਚ ਦੋ ਤਿੰਨ ਜਗ੍ਹਾ ਤੇ, ਉੱਧਰ ਵੀ ਕਰਕੇ ਆਇਆ ਕਿਤੇ ਕਾਲੀਆਂ ਕਲੋਨੀ ਵੀ ਕੀਤੀ। ਤੇ ਮੈਂ ਸਮਝ ਗਿਆ, ਮੈਂ ਕਿਹਾ ਕੋਈ ਚੋਰ ਆਇਆ ਹੋਣਾ, ਤੇ ਮੈਂ ਜੈਕਟ ਪਾਈ ਕੋਠੇ ਚੜ ਗਿਆ। ਮੈਂ ਇਹਨੂੰ ਦੇਖਣ ਡਿਆ, ਮੈਂ ਕਿਹਾ ਸ਼ਾਇਦ ਕੋਈ ਕੁੱਤਾ ਘੁਮਾਉਣ ਆਇਆ। ਉਹ ਗੇਟ ਦੇ ਨਾਲ ਖੜਾ ਸੀ ਇੱਥੇ, ਜਾਲੀ ਵਾਲਾ ਗੇਟ ਲੱਗਾ ਵਿੱਚ, ਤੇ ਇਹ ਨਾ ਹੌਲੀ ਹੌਲੀ ਉਧਰ ਨੂੰ ਹੋ ਗਿਆ। ਉਹ ਸਾਹਮਣੇ ਲੀਡਰ ਫੈਕਟਰੀ ਆ, ਉੱਥੇ ਨਾ ਇਦਾਂ ਲੱਗੇ ਆਹ ਗੱਡ ਰਹੀਏ, ਤੇ ਉਹਤੇ ਖੜਾ ਹੋ ਨਾ ਕਿਸੇ ਨਾਲ ਗੱਲ ਕਰ ਰਿਹਾ ਉੱਥੇ, ਤੇ ਮੈਂ ਸਮਝ ਗਿਆ, ਮੈਂ ਕਿਹਾ ਪਿੱਛੇ ਵੀ ਕੋਈ ਹੈਗਾ। ਤੇ ਇਹਨੂੰ ਮੈਂ ਦਬਕਾ ਮਾਰਿਆ, ਕਿੱਥੇ ਨਾ ਬੋਂਦਲਾ ਫਿਰਿਆ ਕਿ ਭਾਈ ਮੈਂ ਇੱਥੇ ਡੀਜੇ ਦਾ ਕੰਮ ਹੈ, ਮੈਂ ਇਦਾਂ, ਕੋਈ ਸਭ ਗੱਲ ਨਾ ਕਰੇ ਸਾਹਿਬ। ਪਹਿਲੋਂ ਇੱਧਰ ਨੂੰ ਆ ਗਿਆ, ਫੇਰ ਕਹਿੰਦਾ, ਮੈਂ ਕਿਹਾ ਸਮਾਨ ਚੱਕ ਲਵਾਂ, ਇੱਕ ਝੋਲਾ ਜਿਹਾ ਸੀਗਾ।
ਦੋ ਮਿੰਟ ਖਿਆਲ ਰੱਖੀ।
ਜਨਾਬ ਦੋ ਜਣੇ।
ਓਏ ਦੋ ਮਿੰਟ ਰੁਕ ਜਾ, ਦੋ ਮਿੰਟ ਰੋਹਿਤ।
ਇਹ ਬੰਦੇ ਸੀਗੇ ਬਾਰਾ ਛੇ ਜਣੇ ਇਹ।
ਅੱਛਾ ਜੀ।
ਇਹ ਛੇ ਜਣਿਆਂ ਨੇ ਮੈਨੂੰ ਲੈਣ ਤੇ ਘੇਰਿਆ ਇੱਥੇ।
ਠੀਕ ਹੈ। ਆਪਣੇ ਜ਼ਖਮ
ਆਹ ਦੇਖੋ ਮੇਰੇ ਸਾਰੇ ਜ਼ਖਮ ਆ, ਦੇਖੋ ਮੇਰਾ
ਅੱਜ ਫੜੇ ਗਏ, ਕਿਰਚਾਂ ਮਾਰੀਆਂ
ਸੀਗੇ।
ਅੱਛਾ ਜੀ।
ਆ ਇੱਕ ਦਿਖਿਆ ਅੱਜ ਮੈਨੂੰ।
ਠੀਕ ਹੈ ਜੀ।
ਬਾਕੀਆਂ ਦੇ ਸਾਰੇ ਕਿੱਥੇ ਐ?
ਅੰਕਲ ਮੈਂ ਅੱਧੇ ਮਕਸੂਦਾ ਹੀ ਅੰਕਲ, ਘੁੰਮਦੇ ਘੁੰਮਦੇ ਇੱਧਰ ਆ ਗਿਆ ਅੰਕਲ।
ਨਹੀਂ ਘੁੰਮਣੇ ਕਿ ਤੂੰ ਰਹਿ- ਰਹਿਣ ਵਾਲਾ ਕਿੱਥੇ ਦਾ?
ਮੈਂ ਮਕਸੂਦਾ ਹੀ ਰਹਿਣਾ ਅੰਕਲ।
ਕਿਹੜਾ ਮਹੱਲਾ ਤੇਰਾ?
ਮੈਂ ਅੰਕਲ ਇਸ ਕੀ ਕਹਿੰਦੇ ਆਪਣਾ ਰਵਿਦਾਸ ਨਗਰ।
ਘਰ ਦਾ ਨੰਬਰ ਬੋਲ।
ਯਾਰ ਭਾਈ ਨੰਬਰ ਨਹੀਂ ਆ ਰਿਹਾ।
ਘਰ ਦਾ ਨੰਬਰ ਬੋਲ।
ਇੱਕ ਮਿੰਟ, ਫੋਨ ਵੀ ਆ ਗਿਆ।
ਪੰਜ ਮਿੰਟ ਰੁਕ, ਤੈਨੂੰ ਯਾਦ ਹੈ ਸਾਰਾ ਕੁਝ ਹੁੰਦਾ।
ਥੱਲੇ ਬੈਠ,
ਇੱਥੇ ਖੜਾ ਸੀ।
ਭਾਈ।
ਉਹ ਲੈ ਕੇ ਜਾਂਦਾ ਸੀ ਮੈਨੂੰ, ਮੈਂ ਤਾਂ ਤੁਹਾਨੂੰ ਪੁੱਛਿਆ ਸੀ ਭਾਈ, ਮੈਨੂੰ ਕੀ ਲੋੜ ਆ ਭਾਈ?
ਇਹਨੂੰ ਫੜ ਕੇ ਤੈਨੂੰ ਉਦੋਂ ਕਿਹਾ ਸੀ ਨਾ ਚੱਲ ਜਾ ਘਰ, ਉੱਥੇ ਤੈਨੂੰ ਜਿਹੜਾ ਕਿਹਾ ਮੈਂ
ਮੈਂ ਕਿਹਾ ਭਾਈ ਮੈਂ ਗੱਡੀ ਦੇ ਆਸ ਬੈਠਾ ਸੀ, ਗੱਡੀ ਆਪਾਂ ਲੋਡ
ਕਾਕਾ ਗੱਡੀ ਦੇ ਵਿੱਚ ਝਾਤੀਆਂ ਮਾਰਦਾ ਤੈਨੂੰ, ਫਿਰ ਉਦੋਂ ਹੀ ਮੈਂ ਇਹਨੂੰ ਮੈਂ ਪਹਿਲਾਂ ਰਾਜ ਨੂੰ
ਭਾਈ ਮੈਂ ਥੋੜੀ ਤੁਸੀਂ ਦੇਖਿਆ ਮੈਨੂੰ ਤੇ ਉਹੀ ਮੈਂ ਤੁਹਾਨੂੰ ਕਹਿੰਦੇ ਉਹ ਨਾਲ ਮੈਂ ਮੈਂ ਤੇ
ਉਹ ਨਿਕਲ ਗਿਆ।
ਤੇ ਨਾਲ ਦਾ ਭੱਜਿਆ ਕਿਉਂ ਆ ਫਿਰ?
ਇਹਨਾਂ ਆ ਵੀ ਭਜਾਤਾ, ਮੈਂ ਤਾਂ ਫੜ ਗਿਆ ਤਾਂ ਤੂੰ ਨਿਕਲ ਤੂੰ। ਭਾਈ ਨੇ ਸਾਰੇ ਲਿੰਕ ਨੇ ਚੋਰੀ ਕੀਤੀ ਸੀ ਜਿਸ ਦਿਨ ਬਾਲਮੀਕੀ ਗੇਟ ਤੋਂ ਇਹਨੂੰ ਮਹੱਲੇ ਹੀ ਪੂਰਾ ਜਲੂਸ ਕੱਢਿਆ ਸੀ।
ਨਾਮ ਤੇਰਾ ਨਾਂ ਕੀ ਤੇਰਾ?
ਹੁਣ
ਤੇਰਾ ਕੋਈ ਬਾਗਬ ਹੈਗਾ ਉੱਥੇ ਕੋਈ?
ਨਹੀਂ ਨਹੀਂ, ਨਾਂ ਕੀ ਤੇਰਾ?
ਨੰਬਰ ਨਹੀਂ ਤੋਂ ਲੱਗੇ।
ਆ ਬੰਦਾ ਕੋਈ
ਰਾਮਨਗਰ ਤੋਂ ਬੋਲ ਰਹੇ ਹਾਂ ਸਰ।
ਮੇਰੇ ਪਿਓ ਨੇ ਨਹੀਂ ਫੋਨ ਤੇ ਕਿਹਾ।
ਰਾਮਨਗਰ ਰੇਲਵੇ ਫਾਟਕ ਦੇ ਲਾਗੇ।
ਤੋਂ ਲੱਗੇ ਭਾਈ ਏਦਾਂ ਮੈਂ ਕਰ
ਕਿੱਥੇ ਰਹਿੰਦਾ, ਕਿੱਥੇ ਆ?
ਜਲੰਧਰ, ਜਲੰਧਰ ਸਰ, ਡਿਵੀਜ਼ਨ ਨੰਬਰ ਇੱਕ ਪੈਂਦਾ ਆਪਾਂ ਨੂੰ।
ਉਹ ਦੇਖਿਆ ਮਾਡਲ
ਉਧਰ ਇੱਧਰ ਕੀ ਲੈਣਾ ਆ?
ਭਾਜੀ, ਡੀਜੇ ਦੇ ਕੰਮ ਤੇ ਆਏ।
ਕਿੱਥੇ ਡੀਜੇ ਵਾਲਾ ਤੇਰਾ? ਕਿਹੜੀ ਕਿਹੜੀ ਜਗ੍ਹਾ?
ਤੁਹਾਨੂੰ ਮੈਂ ਕਹਿੰਦਾ ਨਾਲ ਚਲੋ।
ਤੇਰੇ ਕੋਲ ਫੋਨ ਹੈਗਾ?
ਨਹੀਂ ਭਾਜੀ।
ਨਹੀਂ ਨਹੀਂ, ਇੱਕ ਮਿੰਟ, ਇੱਥੇ ਇੱਥੇ ਕਿੱਥੇ ਡੀਜੇ?
ਕਿੱਥੇ ਆ ਡੀਜੇ ਤੇ?
ਪਾਰਟੀ ਕੀਤੀ ਸੀ ਲੋੜੀ ਦੀ ਭਾਜੀ।
ਕਿੱਥੇ ਕੀਤੀ ਆ? ਦਸ ਜਗ੍ਹਾ ਦੱਸ।
ਪ- ਪਲਾਟ ਹੀ ਉਹਨਾਂ ਦਾ ਵੱਡਾ ਭਾਜੀ।
ਉਹ ਕਿਹੜੀ ਜਗ੍ਹਾ? ਗਾਜੀ ਗੁੱਲੇ, ਰਾਮਨਗਰ ਇੰਡਸਟਰੀ ਏਰੀਆ।
ਤੇਰਾ ਨਹੀਂ, ਡੀਜੇ ਕਿਹਦਾ ਲਾਣਾ ਆ ਤੂੰ? ਡੀਜੇ ਕਿਹਦਾ ਆ?
ਬਾਬਾ ਭਾਜੀ।
ਬਾਵਾ ਨੰਬਰ ਹੈਗਾ ਉਹਦਾ?
ਕੁਛ ਨਹੀਂ ਹੈਗਾ ਇਹ ਪਹਿਲਾਂ ਯਾਰ ਗਿਆਰਾਂ।
ਦੋ